ਤੇ ਸਾਰੇ ਭੈਣਾਂ ਭਰਾਵਾਂ ਨੂੰ ਬੇਨਤੀ ਹੈ ਕਿ ਹੁਣ ਅਸੀਂ ਭਾਵੇਂ ਬੜਾ ਦੁਖਦਾਈ ਸਮਾਂ ਆ, ਬੇਅੰਤ ਦੁਖਦਾਈ ਸਮਾਂ ਆ, ਆਪਾਂ 2 ਮਿੰਟ ਗੱਲ ਕਰਨੀ ਆ। ਉਹ ਗੱਲ ਤੋਂ ਬਾਅਦ ਇਹ ਕਾਫਲਾ ਭੈਣ ਜੀ ਦੀ ਮ੍ਰਿਤਕ ਦੇਹ ਲੈ ਕੇ ਆਪਾਂ ਮੈਡੀਕਲ ਖੋਜ ਕਾਰਜਾਂ ਦੇ ਵਾਸਤੇ ਲੁਧਿਆਣੇ ਨੂੰ ਜਾਵਾਂਗੇ। ਭੈਣੋ ਭਰਾਵੋ, ਇਹ ਬੇਸ਼ੱਕ ਇਹ ਮੌਤ ਹੋਈ ਆ ਸਾਡੀ ਭੈਣ ਦੀ, ਉਹ ਜੀਵਨ ਦੇ ਵਿੱਚ ਸਾਨੂੰ ਵਿਛੋੜਾ ਦੇ ਗਏ ਆ, ਪਰ ਜਿੱਡਾ ਵੱਡਾ ਉਹ ਕਾਰਜ ਕਰਕੇ ਜਾ ਰਹੇ ਆ, ਜਿੱਡਾ ਇਹ ਪਰਿਵਾਰ ਨੇ, ਬੇਟੀ ਨੇ, ਬੇਟੇ ਨੇ, ਮਾਸਟਰ ਜੀ ਨੇ, ਦਮਾਦ ਨੇ, ਸਾਰੇ ਰਿਸ਼ਤੇਦਾਰਾਂ ਨੇ ਤੁਸੀਂ ਸੋਚਿਆ ਕਿ ਅਸੀਂ ਦੁਨੀਆ ਨੂੰ ਸੁੱਖ ਪਹੁੰਚਾਉਣ ਦੇ ਵਾਸਤੇ ਭੈਣ ਇੱਕ ਵੱਡਾ ਕੰਮ ਕਰਕੇ ਜਾ ਰਹੀ ਆ ਕਿ ਮੈਡੀਕਲ ਖੋਜ ਕਾਰਜਾਂ ਵਾਸਤੇ, ਰੋਗਾਂ ਦੇ ਇਲਾਜ ਦੇ ਵਾਸਤੇ, ਖੋਜਾਂ ਕਰਨ ਵਾਸਤੇ ਇਹ ਸਰੀਰ ਜਿਹੜਾ ਆ ਆਪਾਂ ਭੇਂਟ ਕਰ ਰਹੇ ਆ। ਇਹ ਵਿਲੱਖਣ ਕੰਮ ਆ। ਇਹ ਸਰੀਰ ਨੂੰ ਅਸੀਂ ਜਾਲ ਦਈਏ, ਦਬਾ ਦਈਏ, ਸਰੀਰ ਨੇ ਆਖਰ ਮੁੱਕ ਜਾਣਾ ਹੁੰਦਾ। ਪਰ ਇਦਾਂ ਬੜੇ ਟਾਵੇਂ ਲੋਕ ਹੁੰਦੇ ਆ ਜਿਹੜੇ ਸੋਚ ਪਾਉਂਦੇ ਆ ਕਿ ਮੌਤ ਤੋਂ ਬਾਅਦ ਵੀ ਸਾਡੀ ਹੱਡੀ, ਚੰਮ, ਦਿਲ, ਦਿਮਾਗ, ਜੋ ਕੁਝ ਵੀ ਹੈਗਾ ਸਰੀਰ ਦਾ, ਖਰਬਾਂ ਰੁਪਈਏ ਦੀ ਹੈ, ਖਰਬਾਂ ਅਰਬਾਂ ਜੋ ਮਰਜ਼ੀ ਮੰਨ ਲਓ, ਇਹਦੀ ਕੋਈ ਕੀਮਤ ਨਹੀਂ। ਸਭ ਤੋਂ ਦੁਨੀਆ ਦੀ ਵੱਧ ਕੀਮਤੀ ਜਿਹੜੀ ਚੀਜ਼ ਆ, ਉਹ ਸਰੀਰ ਆ। ਭਾਵੇਂ ਇਹ ਸਰੀਰ ਨੂੰ ਦੇ ਸਕਣਾ ਪਰਿਵਾਰ ਲਈ ਬਹੁਤ ਔਖਾ ਆ। ਰਸਮਾਂ ਬਣੀਆਂ ਹੋਈਆਂ ਕਿ ਜਲਾਵਾਂਗੇ, ਦਬਾ ਦਾਂਗੇ, ਗੱਲ ਮੁੱਕ ਜਾਂਦੀ ਉਹਦੇ ਨਾਲ। ਪਰ ਇਹਨੂੰ ਇਸ ਢੰਗ ਦੇ ਨਾਲ ਤੋਰਨਾ ਪਰਿਵਾਰ ਦੇ ਵੱਡੇ ਜਿਗਰੇ ਦੀ ਗੱਲ ਆ। ਪਰਿਵਾਰ ਨੇ ਵੱਡਾ ਕਾਰਜ ਕੀਤਾ, ਆਪਾਂ ਸਾਰਿਆਂ ਨੇ ਸਹਿਯੋਗ ਦੇਣਾ, ਭੈਣ ਨੂੰ ਸ਼ਰਧਾਂਜਲੀ ਭੇਂਟ ਕਰਨੀ ਆ। ਤੇ ਇਹਦੇ ਨਾਲ ਹੀ ਮੈਂ ਬੀਬਾ ਮਨਪ੍ਰੀਤ ਨੂੰ ਕਹੂੰਗਾ, ਉਹ ਸਾਹਮਣੇ ਆਉਣ, ਇੱਕ ਸਮਾਜਿਕ ਕਾਰਕੁਨ ਆ, ਇਹ ਆਪਣੇ ਵੱਲੋਂ ਭੈਣ ਜੀ ਨੂੰ ਸ਼ਰਧਾਂਜਲੀ ਭੇਂਟ ਕਰਨਗੇ। ਇਸ ਤੋਂ ਬਾਅਦ, ਇਹਨਾਂ ਦੇ ਸ਼ਰਧਾਂਜਲੀ ਤੋਂ ਬਾਅਦ ਤੁਸੀਂ ਯਾਦ ਕਰਿਓ ਭੈਣ ਨੂੰ, ਰੋਇਓ ਨਾ ਹੁਣ, ਯਾਦ ਕਰਿਓ ਉਹਨੂੰ ਕਿ ਤੂੰ ਮਹਾਨ ਆ ਤੇ ਵੱਡਾ ਕਾਰਜ ਕਰਕੇ ਜਾ ਰਹੀ ਆ, ਤੂੰ ਸਾਡੇ ਵਾਸਤੇ ਮਹਾਨ ਵਿਅਕਤੀ ਹੀ ਸਦਾ ਵਾਸਤੇ ਰਵੇਂਗੀ। ਮਨਪ੍ਰੀਤ ਦੀ ਗੱਲ ਸੁਣੀ ਜਾਓ।
ਪਿਆਰੇ ਲੋਕੋ, ਬੇਸ਼ੱਕ ਇਹ ਦੁਖਦਾਈ ਘੜੀ ਹੈ। ਕਿਸੇ ਵੀ ਮਨੁੱਖ ਦਾ ਏਦਾਂ ਚਲੇ ਜਾਣਾ, ਮਤਲਬ ਸਾਡੇ ਪਿਆਰੇ ਦਾ ਏਦਾਂ ਚਲੇ ਜਾਣਾ ਬਹੁਤ ਔਖਾ ਹੁੰਦਾ ਹੈ। ਪਰ ਲੋਕ ਹਿੱਤਾਂ ਲਈ ਜੂਝਣ ਵਾਲੇ ਲੋਕ, ਮਤਲਬ ਲੋਕ ਹਿੱਤਾਂ ਲਈ ਕੰਮ ਕਰਨ ਵਾਲੇ, ਸਦਾ ਉਸ ਲਈ ਜੂਝਣ ਵਾਲੇ ਲੋਕਾਂ ਨੂੰ, ਲੋਕਾਂ ਦੇ ਜਾਣ ਤੇ ਸਾਨੂੰ ਮਾਣ ਵੀ ਕਰਨਾ ਚਾਹੀਦਾ ਹੈ। ਤੇ ਸਾਨੂੰ ਹੁਣ ਮਾਣ ਨਾਲ ਸਾਡਾ ਸਿਰ ਉੱਚਾ ਵੀ ਮਤਲਬ ਰੱਖਣਾ ਚਾਹੀਦਾ ਹੈ ਕਿ ਬੀਬੀ ਹਰਬੰਸ ਕੌਰ ਨੇ ਆਪਣਾ ਸਰੀਰ ਦਾਨ ਕੀਤਾ ਹੈਗਾ। ਅਜਿਹਾ ਜਿਗਰਾ ਕਰਨਾ, ਮਤਲਬ ਏਦਾਂ, ਮਤਲਬ ਇਹ ਸੋਚਣਾ ਕਿ ਲੋਕ ਹੋਰ ਵੀ ਵਿਗਿਆਨਕ ਹੋ ਕੇ ਸੋਚਣ, ਲੋਕ ਹੋਰ ਵੀ ਵਹਿਮਾਂ ਭਰਮਾਂ ਚੋਂ ਨਿਕਲਣ ਤੇ ਲੋਕ ਇਸ ਸਮਾਜ 'ਚ ਚੰਗਾ ਤੇ ਨਰੋਇਆ ਜੀਵਨ ਜਿਉ ਸਕਣ, ਇਸ ਲਈ ਉਹਨਾਂ ਨੇ ਆਪਣਾ ਸਰੀਰ ਦਾਨ ਕੀਤਾ ਹੈਗਾ। ਤੇ ਸਾਨੂੰ ਮਾਣ ਕਰਨਾ ਚਾਹੀਦਾ ਹੈ। ਬੇਸ਼ੱਕ ਮਤਲਬ ਅਸੀਂ ਇਸ ਚੀਜ਼ ਇਹ ਮਹਿਸੂਸ ਕਰਦੇ ਹਾਂ ਕਿ ਬਹੁਤ ਔਖੇ ਪਲ ਨੇਗੇ, ਬੜੇ ਔਖੇ ਪਲ ਹੁੰਦੇ ਨੇਗੇ ਕਿ ਜਦੋਂ ਮਤਲਬ ਜਿਹੜੇ ਬੰਦੇ ਨਾਲ ਅਸੀਂ ਰਹਿੰਦੇ ਹੋਈਏ, ਜਿਹੜਾ ਬਹੁਤ ਹੀ ਚੰਗਾ ਇਨਸਾਨ ਹੋਵੇ ਤੇ ਉਹ ਸਾਨੂੰ ਇਸ ਤਰ੍ਹਾਂ ਛੱਡ ਜਾਵੇ। ਪਰ ਉਹਦੇ ਵਿਚਾਰਾਂ ਨੂੰ ਯਾਦ ਕਰਦੇ ਹੋਏ, ਉਹਦੀ ਜਿਹੜੀ ਸੋਚ ਸੀ ਉਹਨੂੰ ਯਾਦ ਕਰਦੇ ਹੋਏ, ਉਹਨੂੰ ਸਾਨੂੰ ਅੱਗੇ ਤੋਰਨਾ ਚਾਹੀਦਾ ਹੈਗਾ। ਤੇ ਮੈਂ ਉਹਨਾਂ ਨੂੰ ਸ਼ਰਧਾਂਜਲੀ ਦੇਵਾਂਗੀ, ਉਹਨਾਂ ਨੂੰ ਨਮਨ ਕਰਾਂਗੀ ਇੱਕ ਨਾਅਰੇ ਦੇ ਨਾਲ। ਪਹਿਲਾਂ ਆਪਾਂ ਨਾਅਰਾ ਲਾਵਾਂਗੇ ਇਨਕਲਾਬ ਜਿੰਦਾਬਾਦ, ਉਸ ਤੋਂ ਬਾਅਦ ਲਾਵਾਂਗੇ ਕਿ ਸਰੀਰਦਾਨੀ ਬੀਬੀ ਹਰਬੰਸ ਕੌਰ ਜਿੰਦਾਬਾਦ। ਇਨਕਲਾਬ ਜਿੰਦਾਬਾਦ! ਸਰੀਰਦਾਨੀ ਬੀਬੀ ਹਰਬੰਸ ਕੌਰ ਜਿੰਦਾਬਾਦ! ਜਿੰਦਾਬਾਦ! ਲੋਕਾਂ ਲਈ ਜੂਝਦੇ ਲੋਕ ਜਿੰਦਾਬਾਦ!
ਹੱਥ ਬਚਾ ਕੇ, ਹੱਥ ਬਚਾ ਕੇ, ਹੱਥ ਵਿੱਚ ਦੇ ਦਿਓ, ਹੱਥ ਵਿੱਚ ਦੇ ਦਿਓ।
ਇਨਕਲਾਬ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸਰੀਰਦਾਨੀ ਬੀਬੀ ਹਰਬੰਸ ਕੌਰ ਜਿੰਦਾਬਾਦ!
ਜਿੰਦਾਬਾਦ! ਇਹ ਵੱਖਰਾ ਪ੍ਰੋਗਰਾਮ ਵੱਖਰਾ ਹੀ ਸੁਨੇਹਾ ਦੇ ਰਿਹਾ। ਕਰਨ ਨੂੰ ਕੋਈ ਇਦਾਂ ਦੀ ਗੱਲ ਨਹੀਂ ਸੀ ਵੀ ਕੋਈ ਪੈਸਿਆਂ ਦੀ ਕਮੀ ਸੀ ਕਿ ਦੂਜੇ ਤਰ੍ਹਾਂ ਨਹੀਂ ਕਰ ਸਕਦੇ। ਦੂਜੇ ਤਰ੍ਹਾਂ ਕਰਨਾ ਬੜਾ ਸੌਖਾ ਹੈ ਸਰ, ਹੋ ਵੀ ਸੌਖਾ ਜਾਂਦਾ ਹੈ। ਇੰਨਾ ਜਿਗਰਾ ਕਰਨਾ ਔਰ ਇਹ ਜਜ਼ਬਾ ਜਿਹੜਾ ਇਹਨਾਂ ਇਸ ਪਰਿਵਾਰ ਦੇ ਅੰਦਰ ਸੀ ਜਾਂ ਇਸ ਵਿਚਾਰਧਾਰਾ ਦੇ ਅੰਦਰ, ਮੈਂ ਕੱਲ੍ਹ ਉੱਥੇ ਹਸਪਤਾਲ ਬੋਲਦੇ ਕਹਿੰਦਾ ਸੀ ਕਿ ਜੇ ਦੁਨੀਆ ਦੇ ਵਿੱਚ ਕੀੜੇ ਮਕੌੜੇ ਤੋਂ ਲੈ ਕੇ ਰੁੱਖਾਂ ਬੂਟਿਆਂ ਤੱਕ, ਜਾਨਵਰਾਂ ਤੱਕ, ਬੰਦਿਆਂ ਤੱਕ ਜੇ ਪ੍ਰੇਮ ਕਰਨ ਵਾਲੇ ਲੋਕ ਆ, ਸੱਚਮੁੱਚ ਦਾ ਪ੍ਰੇਮ ਤੇ ਉਹਦੇ ਵਾਸਤੇ ਕੁਰਬਾਨੀ ਕਰਨ ਵਾਲੇ ਲੋਕ ਆ, ਤੇ ਉਹ ਵਿਚਾਰਧਾਰਾ ਦੇ ਲੋਕ ਆ ਜਿਹੜੇ ਉਸ ਵਿਚਾਰਧਾਰਾ ਤੇ ਖੜੇ ਹੁੰਦੇ ਆ ਕਿ ਸਮਾਜ ਨੂੰ ਬਦਲਣਾ ਹੋਊਗਾ, ਜੋ ਸਮਾਜ ਚੱਲ ਰਿਹਾ ਉਹ ਵਾਜਬ ਨਹੀਂ। ਅੱਜ ਦੇਸ਼ ਦੇ ਹਾਕਮਾਂ ਨੂੰ ਜਦੋਂ ਬੋਲਦੇ ਕਿਸੇ ਥਾਂ ਦੇ ਉੱਤੇ ਜਾ ਕੇ ਵੋਟਾਂ ਦੇ ਮਾਮਲਿਆਂ ਦੇ ਵਿੱਚ, ਤੇ ਉਹ ਕਦੇ ਤੇ ਕਹਿਣਗੇ ਅਸੀਂ ਕੋਈ ਮੰਦਿਰ ਬਣਾਤਾ, ਕਿਤੇ ਕਹਿਣਗੇ 370 ਹਟਾਤੀ, ਕਿਤੇ ਕੋਈ ਹੋਰ ਗੱਲ ਕਹਿ ਦਿੰਦੇ। ਕਿਤੇ ਲੋਕਾਂ ਦੇ ਜੀਵਨ ਦਾ ਮੁੱਦਾ ਨਹੀਂ ਹੁੰਦਾ ਉਹਨਾਂ ਦੇ ਕੋਲ। ਉਹ ਜਿਹੜੇ ਲੋਕ ਬਿਮਾਰੀਆਂ ਨਾਲ ਮਰ ਰਹੇ, ਭੁੱਖਮਰੀ ਨਾਲ ਮਰ ਰਹੇ, ਗਰੀਬੀ ਨਾਲ ਮਰ ਰਹੇ, ਉਹ ਕੋਈ ਮੁੱਦਾ ਨਹੀਂ। ਤੇ ਮੈਨੂੰ ਲੱਗਦਾ ਸ਼ਾਇਦ ਘੋੜਾ ਵਿਕਣ ਦੇ ਵਾਸਤੇ ਟਾਈਮ ਲੱਗਦਾ, ਜੋ ਰਾਜਨੀਤੀ ਦੇ ਹਾਲਾਤ ਬਣ ਗਏ ਆ, ਜਿਨ੍ਹਾਂ ਤੋਂ ਅਸੀਂ ਆਸ ਕਰਦੇ ਹਾਂ ਕਿ ਦੁਨੀਆ ਬਦਲੂਗੀ, ਬਦਲਣਗੇ, ਉਹ ਨਹੀਂ ਬਦਲ ਪਾ ਰਹੇ। ਪਰ ਉਹ ਵਿਚਾਰਧਾਰਾ ਦੇ ਲੋਕ ਆ ਖੜਦੇ ਜਿਹੜੇ ਇਹਨੂੰ ਬਦਲਣ ਵਾਸਤੇ। ਤੇ ਮੇਰੀ ਬੇਨਤੀ ਹੈ, ਜਿਹੜਾ ਮਨਪ੍ਰੀਤ ਕੌਰ ਨੇ ਕਹੀ ਹੈ, ਲੜਕੀ ਨੇ ਆਣ ਕੇ, ਕਿ ਭੈਣੋ ਸਾਨੂੰ ਉਹ ਜਿਹੜਾ ਆ ਆਪਣੇ ਹੱਥ ਲੈਣਾ ਪਊਗਾ ਕਿ ਦੁਨੀਆ ਜਿੱਦਾਂ ਦੀ ਚੱਲ ਰਹੀ ਆ ਇਦਾਂ ਦੀ ਠੀਕ ਨਹੀਂ, ਇਹਨੂੰ ਬਦਲਣਾ ਹੀ ਪਊਗਾ। ਤੇ ਮੈਂ ਬੇਨਤੀ ਕਰੂੰਗਾ, ਜਸਪਾਲ ਜੀ ਵਰਗ ਚੇਤਨਾ ਦੇ ਸੰਪਾਦਕ ਆ, ਉਹ 10 ਮਿੰਟ ਵਾਸਤੇ ਆਪਣੇ ਵਿਚਾਰ ਰੱਖਣਗੇ। ਉਹਨਾਂ ਤੋਂ ਬਾਅਦ ਰੰਦਰੇਸ਼ ਕੁਮਾਰ ਜੀ ਨਗਦੀਪੁਰ ਤੋਂ ਆ, ਉਹ ਆਪਣੇ ਵਿਚਾਰ ਰੱਖਣਗੇ। ਮਾਸਟਰ
ਮਾਹੀ।
ਤੇ ਉਹਨਾਂ ਦੇ ਸਾਕ ਸੰਬੰਧੀ, ਰਿਸ਼ਤੇਦਾਰ ਤੇ ਸੰਗੀ ਸਾਥੀ, ਜਿਸ ਅਦਾਰੇ ਨਾਲ ਉਹ ਅੱਜ ਕੱਲ੍ਹ ਜੁੜੇ ਹੋਏ ਨੇ, ਤਰਕਸ਼ੀਲ ਸੁਸਾਇਟੀ ਪੰਜਾਬ, ਉਹ ਤਰਕਸ਼ੀਲ ਮੈਗਜ਼ੀਨ ਦੇ ਸੰਪਾਦਕੀ ਬੋਰਡ ਦੇ ਮੈਂਬਰ ਵੀ ਨੇ, ਜਿਸ ਦੀ ਗੱਲ ਭਦੌੜ ਤੁਹਾਡੇ ਨਾਲ ਕਰਕੇ ਗਏ ਕਾਫੀ ਕੁਛ। ਉਸ ਜਥੇਬੰਦੀ ਦੇ, ਉਸ ਅਦਾਰੇ ਤੇ ਉਸ ਮੈਗਜ਼ੀਨ ਨਾਲ ਜੁੜੇ ਸਮੂਹ ਸਾਥੀ, ਤਰਕਸ਼ੀਲ ਸਾਥੀ ਤੇ ਹੋਰ ਜਿਹੜੇ ਇਹਨਾਂ ਦੇ ਨੇੜੇ, ਉਹਨਾਂ ਸਾਰਿਆਂ ਨਾਲ ਆਪਣੇ ਉਸ ਅਦਾਰੇ ਵੱਲੋਂ ਦੁੱਖ ਸਾਂਝਾ ਕਰਦਾ ਹਾਂ। ਜਿਹੜੀ ਸਾਥੀ ਸੁਖਦੇਵ ਮਾਹੀ ਜਿਸ ਵਿਚਾਰਧਾਰਾ ਨੂੰ ਲੈ ਕੇ, ਜਿਸ ਸੋਚ ਨੂੰ ਲੈ ਕੇ
ਕਿਤਾਬਾਂ 'ਚ ਪਾਤਾ, ਜੋ ਕੱਢਤਾ, ਉਹ ਅਧਿਆਪਕ ਉਦੋਂ ਬਿਨਾਂ ਨਹੀਂ ਪੜ੍ਹਾ ਸਕਦਾ। ਜੇ ਉਦੋਂ ਬਿਨਾਂ ਪੜ੍ਹਾਏਗਾ ਤਾਂ ਉਹਨਾਂ ਨੇ ਇਸ ਸਮੇਂ ਦੇ ਦੌਰਾਨ ਤੁਸੀਂ ਅਖਬਾਰਾਂ 'ਚ ਖਬਰਾਂ ਪੜ੍ਹਦੇ ਆਉਂਦੀਆਂ ਕਿ ਉਹ ਜਿੰਨਾ ਵੀ ਕੁਝ ਪਿੱਛੇ ਸਾਡੇ ਜਿਹੜੇ ਸਿੱਖਿਆ ਸ਼ਾਸਤਰੀ ਜਿਨ੍ਹਾਂ ਨੇ ਇਹ ਕਿਤਾਬਾਂ ਬਣਾਈਆਂ, ਜਿੰਨਾ ਕੁਝ ਉਹਨਾਂ ਨੇ ਪਹਿਲਾਂ ਕੁਝ ਇਹੋ ਜਿਹੀਆਂ ਚੀਜ਼ਾਂ ਪਾਈਆਂ ਜਿਹੜੀਆਂ ਉਹਨਾਂ ਨੂੰ ਉਹੋ ਜਿਹਾ ਗਿਆਨ ਦਿੰਦੀਆਂ ਸੀ, ਉਹੋ ਜਿਹੀ ਉਹਨਾਂ ਦੀ ਸਮਝ ਦਾ ਹਿੱਸਾ ਬਣਾਉਂਦੀਆਂ ਸੀ, ਉਹ ਵਿਗਿਆਨਕ ਤਰਕਸ਼ੀਲ ਨਜ਼ਰੀਆ ਕਿਸੇ ਨਾ ਕਿਸੇ ਪੱਖ ਤੋਂ ਉਹ ਵਿਕਾਸ ਉਹਨਾਂ ਦਾ ਕਰ ਹੁੰਦਾ ਸੀ। ਉਹ ਸਾਰਾ ਕੁਝ ਉਹਨਾਂ ਕਿਤਾਬਾਂ ਦੇ ਵਿੱਚ ਉਹਨਾਂ ਨੇ ਛਾਨਣਾ ਸ਼ੁਰੂ ਕਰ ਦਿੱਤਾ। ਕੁਝ ਗੱਲਾਂ ਜਿਹੜੀਆਂ, ਜਿਸ ਤਰ੍ਹਾਂ ਚਰਚਾ ਚੱਲੀ ਕਿ ਡਾਰਵਿਨ ਦਾ ਸਿਧਾਂਤ, ਡਾਰਵਿਨ ਨੇ ਸਮਝਾਇਆ ਕਿ ਕਿਸ ਤਰ੍ਹਾਂ ਮਨੁੱਖ ਜਿਹੜਾ ਕਿਸੇ ਕਿਸੇ ਰੱਬੀ ਸ਼ਕਤੀ ਨੇ ਜਾਂ ਕਿ ਇਹੋ ਜਿਹੇ ਨਹੀਂ ਬਣਾਇਆ, ਕਿਸੇ ਕਿਸੇ ਇਹੋ ਜਿਹੀ ਕੋਈ ਗੈਬੀ ਸ਼ਕਤੀ ਕੋਈ ਨਹੀਂ ਦੁਨੀਆ ਦੀ। ਇਸ ਤਰ੍ਹਾਂ ਮਨੁੱਖ ਹੌਲੀ ਹੌਲੀ ਛੋਟੇ ਜੀਵ ਜੰਤੂਆਂ ਤੋਂ ਲੈ ਕੇ ਇਸ ਤਰ੍ਹਾਂ ਵਿਕਾਸ ਕਰਕੇ ਹੋਇਆ। ਉਹ ਕਹਿੰਦੇ ਵੀ ਇਹ ਗਲਤ ਹੈ, ਇਹ ਧਾਰਨਾ ਗਲਤ ਹੈ। ਮਨੁੱਖ ਜਿਹੜਾ ਉਹ ਬਣਾਉਣ ਵਾਲਾ ਹੋਰ ਹੈ, ਚਲਾਉਣ ਵਾਲਾ ਹੋਰ ਹੈ, ਮਾਰਨ ਵਾਲਾ ਹੋਰ ਹੈ। ਨਹੀਂ, ਉਹ ਧਰਮ ਜਿਹੜਾ ਹੈਗਾ ਆਪਣਾ ਨਿੱਜੀ ਮਾਮਲਾ ਹੈ, ਉਹ ਕੋਈ ਰੱਖੇ, ਪਰ ਸਾਡੀ ਰਾਜ ਸਰਕਾਰਾਂ ਜਿਹੜੀਆਂ ਸਾਡੇ ਮੰਤਰੀ, ਪ੍ਰਧਾਨ ਮੰਤਰੀ, ਜੇ ਉਹ ਆ ਕੇ ਕਿਸੇ ਧਰਮ ਦੀ ਉਸ ਤਰ੍ਹਾਂ ਦੀ ਇਹੋ ਜਿਹੀਆਂ ਗੱਲਾਂ ਜਿਹੜੀਆਂ ਫੈਲਾਉਂਦੇ ਨੇ, ਜਿਹੜੀਆਂ ਗੱਲਾਂ ਜਿਹੜੀਆਂ ਉਹ ਵਿਗਿਆਨਕ ਨਜ਼ਰੀਏ ਤੇ ਵਿਗਿਆਨਕ ਉਹਦੇ ਤੇ ਖਰਾ ਨਹੀਂ ਉਤਰਦੀਆਂ, ਤਾਂ ਉਹਨਾਂ ਗੱਲਾਂ ਦਾ ਜਿਹੜੀ ਸਾਨੂੰ ਵਿਰੋਧ ਕਰਨਾ ਚਾਹੀਦਾ। ਤੇ ਸਾਥੀਆਂ ਨੇ ਇਹ ਇਹੋ ਜਿਹਾ ਸਮਾਗਮ ਕਰਨਾ ਵੀ ਆਪਣੇ ਆਪ ਦੇ ਵਿੱਚ ਉਹ ਇੱਕ ਦਿਸ਼ਾ ਦੇ ਵਿੱਚ ਮੈਂ ਸਮਝਦਾ ਇੱਕ ਹਾਂ ਪੱਕੀ ਪੋਜ਼ਿਟਿਵ ਜਿਹੜਾ ਸਟੈਪ ਹੈ, ਇਸ ਨੂੰ ਇਹੋ ਜਿਹੀਆਂ ਉਦਾਹਰਨਾਂ ਚਾਹੀਦਾ। ਤੇ ਨਾਲ ਇਸ ਗੱਲ ਨੂੰ ਮਾਪਿਆਂ ਨੂੰ ਯਾਨੀ ਇਹ ਦੇਖਣਾ ਚਾਹੀਦਾ, ਸਾਡੇ ਬੱਚਿਆਂ ਨੂੰ ਕੌਣ ਕੀ ਪੜ੍ਹਾਉਣ ਲੱਗਿਆ, ਉਹਦੇ ਤੇ ਉਂਗਲੀ ਉਠਾਉਣੀ ਚਾਹੀਦੀ ਹੈ। ਇੰਨਾ ਕਹਿੰਦੇ ਹਾਂ ਮੈਂ ਫੇਰ ਆਪਣੇ ਉਸ ਪਰਿਵਾਰ ਨਾਲ ਦੁੱਖ ਸਾਂਝਾ ਕਰਦਾ ਹੋਇਆ, ਮੇਰਾ ਕਾਫੀ ਲੰਬੇ ਸਮੇਂ ਤੋਂ ਨਿੱਜੀ ਤੌਰ ਤੇ ਸਾਰੇ ਪਰਿਵਾਰ ਨਾਲ ਸਾਂਝ ਹੈ ਤੇ ਸਾਡਾ ਕਾਫੀ ਸਮੇਂ ਸਾਰੇ ਇਹ ਪਹਿਲਾਂ ਫਿਰੋਜ਼ਪੁਰ ਜ਼ਿਲ੍ਹੇ 'ਚ ਕੰਮ ਕਰਦੇ ਸੀ, ਮੈਂ ਬਠਿੰਡੇ ਜ਼ਿਲ੍ਹੇ ਨਾਲ ਬਿਲੋਂਗ ਕਰਦਾ, ਉਦੋਂ ਬਠਿੰਡੇ ਜ਼ਿਲ੍ਹਾ ਫਿਰੋਜ਼ਪੁਰ ਨੇੜੇ ਹੁੰਦਾ ਸੀ, ਉਸ ਤੋਂ ਲਗਾਤਾਰ ਫਿਰ ਇੱਥੇ ਰਹੇ ਨੇ। ਮੈਂ ਜ਼ਿਲ੍ਹੇ ਦਾ ਸੀ, ਇਹ ਵੀ ਆਪਣੇ ਇੱਥੇ ਬਲਾਕ ਦੇ ਵਿੱਚ ਕੰਮ ਆਪਣੇ ਇਸ ਏਰੀਏ 'ਚ ਕਰਦੇ ਸੀ। ਕਾਫੀ
ਵੱਡੀਆਂ ਵੱਡੀਆਂ ਗੱਲਾਂ ਸਾਥੀ ਹੋਣਾਂ ਕਹੀਆਂ ਗਈਆਂ। ਇਹ ਸੱਚ ਹੈ ਕਿ ਜੇ ਆਪਾਂ ਨਾ ਸੋਚਿਆ ਤੇ ਦੁਨੀਆ ਬਦਲਣ ਵਾਲੀ ਨਹੀਂ, ਇਹ ਆਪਾਂ ਨੂੰ ਹੀ ਸੋਚਣਾ ਪਊਗਾ। ਹਕੂਮਤਾਂ ਪਿੱਛੇ ਲੈ ਕੇ ਜਾਣਾ ਚਾਹੁੰਦੀਆਂ, ਜਿੱਥੇ ਹੈਗੇ ਇਹ ਤੋਂ ਵੀ ਪਿੱਛੇ ਲੈ ਜਾਓ। ਜਦੋਂ ਅੱਜ ਫੇਰ ਮੈਂ ਕਹਿ ਰਿਹਾ, ਇੱਕ ਦੇਸ਼ ਇੱਕ ਚੋਣ, ਯੂਨੀਫਾਈਡ ਸਿਵਲ ਕੋਡ, ਉਹ ਲੋਕ ਤਾਂ ਬਿਮਾਰੀਆਂ ਨਾਲ ਮਰ ਰਹੇ, ਲੋਕ ਭੁੱਖ ਨਾਲ ਮਰ ਰਹੇ, ਤੁਸੀਂ ਸਾਨੂੰ ਕਹਾਣੀ ਕਿਹੜੀ ਸੁਣਾ ਰਹੇ ਹੋ? ਤੇ ਆਪਾਂ ਉਹ ਕਹਾਣੀ ਆਰਾਮ ਨਾਲ ਇਸ ਕਰਕੇ ਸੁਣ ਜਾਂਦੇ ਕਿਉਂਕਿ ਸਾਡੇ ਵਿਚਾਰ ਜਿਹੜੇ ਆ ਉਹ ਲਾਈ ਲਗਤਾ ਦੇ ਵਿਚਾਰ, ਸਾਡੇ ਆਪਣੇ ਵਿਚਾਰ ਕੋਈ ਨਹੀਂ। ਜੇ ਅਸੀਂ ਤਰਕਸ਼ੀਲਤਾ ਦੇ ਵਿਚਾਰ, ਵਿਗਿਆਨਕ ਵਿਚਾਰ ਅਪਣਾਈਏ ਤੇ ਅਸੀਂ ਬਹੁਤ ਕੁਛ ਇੱਥੇ ਤਬਦੀਲੀ ਜਿਹੜੀ ਆ ਉਹ ਸਪੀਡ ਨਾਲ ਕਰ ਸਕਦੇ। ਤੇ ਬਹੁਤ ਸਾਰੇ ਬੈਨਰ ਲਿਖ ਕੇ ਲਾਏ ਹੋਏ ਆ, ਜਿਹਦੇ ਵਿੱਚ ਪੇਰੀਅਰ ਦੇ ਆ, ਡਾਰਵਨ ਦੇ ਆ, ਡਾਕਟਰ ਅੰਬੇਡਕਰ ਦੇ ਆ, ਹੋਰ ਬਹੁਤ ਸਾਰੇ ਵਿਦਵਾਨਾਂ ਦੇ ਵਿਚਾਰ ਜਿਹੜੇ ਲਾਏ ਗਏ। ਸਾਨੂੰ ਖੁਦ ਪੜ੍ਹਨਾ ਚਾਹੀਦਾ, ਆਪਣੇ ਬੱਚਿਆਂ ਨੂੰ ਚੰਗਾ ਸਾਹਿਤ ਜਿਹੜਾ ਉਹ ਪੜ੍ਹਾਉਣਾ ਚਾਹੀਦਾ ਤੇ ਉਹਨਾਂ 'ਚੋਂ ਅਸੀਂ ਸਾਹਿਤ ਪੜ੍ਹਾਂਗੇ, ਫਿਰ ਜ਼ਮਾਨੇ ਦਾ ਜਿਹੜਾ ਮੁਕਾਬਲਾ ਕਰਨ ਦੇ ਲਈ ਅਸੀਂ ਕਾਬਲ ਬਣ ਜਾਵਾਂਗੇ। ਤੇ ਭੈਣ ਜੀ ਦੀ ਮੌਤ ਤੇ ਉਹਨਾਂ ਦੀ ਮੌਤ ਤੋਂ ਬਾਅਦ ਕੀਤੇ ਜਿਹੜੇ ਕੰਮ ਆ, ਜਿਹੜਾ ਉਹਨੇ ਦੇਹਦਾ ਪ੍ਰਦਾਨ ਦਾ ਕਰਨ ਦਾ ਤੇ ਜੀਂਦੇ ਜੀ ਕੰਮ ਜਿਹੜੇ ਆ ਉਹ ਵੱਡੇ ਸੁਨੇਹੇ ਦਿੰਦੇ ਆ। ਤੇ ਬੜਾ ਮਹਿਸੂਸ ਹੁੰਦਾ ਕਿ ਜਦੋਂ ਉਹਨਾਂ ਦੀ ਮੌਤ ਹੋਈ, ਸੁਖਦੇਵ ਜੀ ਇੱਥੇ ਸੀ, ਗੋਲਡੀ ਇੱਥੇ ਸੀ ਬੇਟਾ ਉਹਨਾਂ ਦਾ, ਉਹਨਾਂ ਦੀ ਧੀ ਡਾਕਟਰ ਨਵਕਿਰਨ ਇੱਥੇ ਸੀ, ਪੰਕਜ ਇੱਥੇ ਸੀ, ਪਰ ਜਦੋਂ ਅਮਨਦੀਪ ਕੱਲੀ ਆਸਟ੍ਰੇਲੀਆ ਵਿੱਚ ਬੈਠ ਕੇ ਸਾਰੇ ਕੁਝ ਨੂੰ ਬਰਦਾਸ਼ਤ ਕਰ ਰਹੀ ਹੋਊਗੀ ਤਾਂ ਉਹ ਕਿੰਨੇ ਔਖੇ ਪਲਾਂ ਦੇ ਵਿੱਚੋਂ ਗੁਜ਼ਰੀ ਹੋਊਗੀ। ਤੇ ਅੱਜ ਵੀ ਉਹ ਜਿਹਦੀ ਇੱਕ ਸੱਸ ਮਾਂ ਵਰਗੀ ਚਲੇ ਗਈ ਆ, ਉਹ ਕਿਸ ਢੰਗ ਦੇ ਨਾਲ ਇਹ ਸਾਰੇ ਕੁਝ ਨੂੰ ਦੇਖ ਰਹੀ ਆ ਹੈ, ਅੱਜ ਵੀ ਉਹ ਦੂਰ ਆ। ਤੇ ਸਾਰੀਆਂ ਦੂਰੀਆਂ ਵੀ ਜਿਹੜੀਆਂ ਹਾਕਮਾਂ ਨੇ ਦਿੱਤੀਆਂ, ਉਹ ਕਿਸੇ ਹੋਰ ਨੇ ਨਹੀਂ ਦਿੱਤੀਆਂ। ਤੇ ਮੈਂ ਬੇਨਤੀ ਕਰੂੰਗਾ ਡਾਕਟਰ ਪੰਕਜ ਜੀ, ਭੈਣ ਜੀ ਹਰਬੰਸ ਮਾਸਟਰ ਸੁਖਦੇਵ ਉਹਨਾਂ ਦੇ ਦਮਾਦ ਆ, ਉਹ ਮਾਈਕ ਤੇ ਆਉਣ ਤੇ ਆਪਣੇ ਵੱਲੋਂ ਜੋ ਸ਼ਰਧਾ ਦੇ ਫੁੱਲ ਭੇਂਟ ਕਰਨਾ ਚਾਹੁੰਦੇ ਆ, ਭੈਣ ਜੀ ਨੂੰ ਆਪਣੀ ਮਾਂ ਨੂੰ ਕਰਨਾ ਚਾਹੁੰਦੇ ਸੀ, ਉਹ ਸ਼ਰਧਾ ਦੇ ਫੁੱਲ ਭੇਂਟ ਕਰਨ।
ਦੇਖੋ, ਮੈਨੂੰ ਸ਼ਬਦਾਂ ਨਾਲ ਖੇਲਣਾ ਨਹੀਂ ਆਉਂਦਾ, ਮੈਂ ਸ਼ਬਦਾਂ ਨਾਲ ਖੇਲ ਨਹੀਂ ਸਕਦਾ, ਸਮਝਾ ਨਹੀਂ ਸਕਦਾ, ਬਟ ਮੈਂ ਸਿੱਧੀਆਂ ਗੱਲਾਂ ਕਰਾਂਗਾ ਕਿ ਮਾਂ, ਮਾਂ ਦੇ ਲਈ ਬੋਲਣ ਲਈ ਵੀ ਸ਼ਬਦਾਂ ਦੀ ਬਹੁਤ ਥੋੜ ਹੁੰਦੀ ਹੈ। ਸ਼ਾਇਦ ਕਿਸੇ ਵੀ ਬੱਚੇ ਨੂੰ ਮਾਂ ਬਾਰੇ ਪੁੱਛ ਲਓ ਤਾਂ ਪੂਰਾ ਦਿਨ ਦੱਸ ਸਕਦਾ ਕਿ ਮੇਰੀ ਮਾਂ ਕਿੱਦਾਂ ਦੀ ਹੈ, ਮੇਰੇ ਲਈ ਕੀ ਕਰਦੀ ਹੈ, ਕੀ ਕਰ ਸਕਦੀ ਹੈ ਜਾਂ ਮੈਨੂੰ ਕਿੰਨਾ ਕੁ ਜਾਣਦੀ ਹੈ। ਮੇਰੇ ਖਿਆਲ ਨਾਲ ਮਾਂ ਤੋਂ ਵੱਧ ਬੱਚੇ ਨੂੰ ਕੋਈ ਨਹੀਂ ਜਾਣਦਾ। ਤੇ ਮੈਂ ਖੁਸ਼ਕਿਸਮਤ ਹਾਂ ਕਿ ਮੇਰੇ ਕੋਲ ਦੋ ਮਾਵਾਂ ਸੀ, ਇੱਕ ਜਿਹਨੇ ਮੈਨੂੰ ਜੰਮਿਆ ਤੇ ਇੱਕ ਜਿਹਨੇ ਮੈਨੂੰ ਮੰਨਿਆ ਕਿ ਮੈਂ ਉਹਦਾ ਬੱਚਾ ਹਾਂ। ਤੇ ਮੈਂ ਵੀ ਵਾਅਦਾ ਕੀਤਾ ਸੀਗਾ ਕਿ ਮੈਂ ਜਵਾਈ ਨਹੀਂ, ਬੇਟਾ ਹੀ ਰਹਾਂਗਾ ਉਹਨਾਂ ਦਾ। ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਮੈਂ ਆਖਰੀ ਦਮ ਤੱਕ ਉਹਨਾਂ ਦਾ ਬੇਟਾ ਬਣ ਕੇ ਰਿਹਾ ਤੇ ਉਹ ਮੇਰੀ ਮਾਂ ਬਣ ਕੇ ਰਹੀ ਹੈ। ਉਹਨਾਂ ਦੇ ਆਖਰੀ ਸਾਹਾਂ ਵੇਲੇ, ਉਹਨਾਂ ਦੇ ਆਖਰੀ ਮੁਕਾਮ ਵੇਲੇ ਮੈਂ ਉਹਨਾਂ ਦੇ ਨਾਲ, ਉਹਨਾਂ ਨੇ ਜੋ ਗੱਲਾਂ ਮੇਰੇ ਨਾਲ ਕਰਨ ਦੀ ਕੋਸ਼ਿਸ਼ ਕੀਤੀ, ਮੈਂ ਸਮਝਣ ਦੀ ਕੋਸ਼ਿਸ਼, ਕਿਉਂਕਿ ਬੋਲਿਆ ਉਹਨਾਂ ਕੋਲੋਂ ਜਾਂਦਾ ਨਹੀਂ ਸਾ। ਤੇ ਮੈਂ ਇੱਕ ਕਾਪੀ ਮੰਗਵਾਈ ਗੋਲਡੀ ਕੋਲੋਂ ਕਿ ਗੋਲਡੀ, ਮੰਮੀ ਲਿਖ ਤਾਂ ਸਕਦੇ ਆ ਨਾ, ਬੋਲ ਨਹੀਂ ਸਕਦੇ, ਲਿਖ ਤਾਂ ਸਕਦੇ। ਤੇ ਮੰਮੀ ਨੇ ਲਿਖ ਲਿਖ ਕੇ ਕਿ ਉਹਨਾਂ ਨੂੰ ਕੀ ਤਕਲੀਫ ਹੋ ਰਹੀ ਹੈ, ਕੀ ਚਾਹੁੰਦੇ ਨੇ, ਉਹ ਦੱਸਿਆ। ਤੇ ਅਸੀਂ ਕੋਸ਼ਿਸ਼ ਕੀਤੀ ਕਿ ਜੋ ਬੈਸਟ ਤੋਂ ਬੈਸਟ ਉਹਨਾਂ ਨੂੰ ਦੇ ਸਕਦੇ ਹਾਂ ਉਹਨਾਂ ਦੇ ਆਖਰੀ ਟਾਈਮ ਤੇ। ਪਤਾ ਤਾਂ ਲੱਗ ਗਿਆ ਸੀ, ਪਰ ਜੋ ਬੈਸਟ ਤੋਂ ਬੈਸਟ ਵੀ ਉਹਨਾਂ ਨੂੰ ਆਖਰੀ ਟਾਈਮ ਤੇ ਦੇ ਸਕਦੇ ਹਾਂ, ਅਸੀਂ ਦਈਏ। ਅੱਜ ਇੱਕ ਧੀ, ਇੱਕ ਮਾਂ, ਇੱਕ ਜੀਵਨ ਸਾਥੀ, ਇੱਕ ਚਾਚੀ, ਇੱਕ ਤਾਈ, ਇੱਕ ਮਾਮੀ, ਇੱਕ ਮਾਸੀ, ਇੱਕ ਭੂਆ, ਇੱਕ ਭੈਣ, ਇੱਕ ਰਿਸ਼ਤਾ, ਇੱਕ ਸਰੀਰਕ ਸਫ਼ਰ ਤੇ ਇੱਕ ਸੰਘਰਸ਼ ਖਤਮ ਹੋਇਆ ਹੈ। ਪਰ ਮਾਨਸਿਕ ਤੌਰ ਤੇ ਉਹਨਾਂ ਦੇ ਵਿਚਾਰ, ਉਹਨਾਂ ਦੇ ਇਮੋਸ਼ਨਸ, ਉਹਨਾਂ ਦਾ ਦਿੱਤਾ ਹੋਇਆ ਪਿਆਰ, ਉਹਨਾਂ ਦਾ ਦਿੱਤਾ ਹੋਇਆ ਦੁਲਾਰ, ਉਹਨਾਂ ਦੇ ਦਿੱਤੇ ਹੋਏ ਵਿਚਾਰ, ਉਹ ਰਹਿੰਦੇ ਦਮ ਤੱਕ, ਮੇਰੇ ਆਖਰੀ ਸਾਹ ਤੱਕ ਮੇਰੇ ਨਾਲ ਤੇ ਮੇਰੇ ਹਮਸਫਰ ਦੇ ਨਾਲ ਤੇ ਮੇਰੇ ਛੋਟੇ ਵੀਰ ਦੇ ਨਾਲ ਰਹਿਣਗੇ। ਹਰ ਰਿਸ਼ਤੇ ਨੂੰ ਸੰਜੋਣਾ ਤੇ ਸੰਭਾਲਣਾ ਆਖਰੀ ਦਮ ਤੱਕ ਉਹਨਾਂ ਦੀ ਦਿਲੀ ਕਾਮਨਾ ਸੀ ਕਿ ਉਹਨਾਂ ਦਾ ਹਰ ਇੱਕ ਰਿਸ਼ਤਾ ਜਿਨ੍ਹਾਂ ਨੂੰ ਉਹਨਾਂ ਨੇ ਸੰਭਾਲਿਆ, ਜਿਨ੍ਹਾਂ ਨੂੰ ਸੰਜੋ ਕੇ ਰੱਖਿਆ, ਉਹ ਨਾਲ ਰਹੇ। ਤੇ ਮੈਂ ਉਸ ਹਰ ਰਿਸ਼ਤੇ ਤੋਂ ਜਿਨ੍ਹਾਂ ਨੂੰ ਉਹਨੇ ਸੰਜੋ ਕੇ ਜਾਂ ਸੰਭਾਲ ਕੇ ਰੱਖਿਆ, ਹੱਥ ਜੋੜ ਕੇ ਬੇਨਤੀ ਕਰਦਾ ਹਾਂ ਕਿ ਜਦ ਤੱਕ ਅਸੀਂ ਜ਼ਿੰਦਾ ਹਾਂ, ਜੋ ਕੰਮ ਤੁਹਾਨੂੰ ਉਹਨਾਂ ਨੇ ਦਿੱਤਾ ਹੈ, ਉਹ ਸਾਡੇ ਉੱਤੇ ਉਹ ਪਿਆਰ, ਉਹ ਸਤਿਕਾਰ, ਉਹ ਆਸ਼ੀਰਵਾਦ ਸਾਡੇ ਤੇ ਬਣਾ ਕੇ ਰੱਖਿਓ। ਇਸ ਪਰਿਵਾਰ ਦੇ ਨਾਲ ਇਕੱਠੇ ਰਹੋ।
ਬਾਕੀ ਤੁਹਾਨੂੰ ਮੈਂ ਆਪਣੇ ਆਖਰੀ ਸਾਹ ਤੱਕ ਆਪਣੇ ਦਿਲ 'ਚ, ਆਪਣੇ ਜਜ਼ਬਾਤਾਂ 'ਚ, ਆਪਣੇ ਇਮੋਸ਼ਨਸ 'ਚ, ਆਪਣੇ ਵਿਚਾਰਾਂ ਵਿੱਚ ਜ਼ਿੰਦਾ ਰੱਖਾਂਗਾ। ਔਰ ਜੇ ਸਾਡੇ ਕੋਲੋਂ, ਬੱਚਿਆਂ ਕੋਲੋਂ, ਆਪਣੇ ਮਾਂ-ਬਾਪ, ਆਪਣੇ ਕਿਸੇ ਵੀ ਸਗੇ ਸੰਬੰਧੀ ਦੇ ਨਾਲ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੁਸਤਾਖੀ ਜਾਂ ਕੁਝ ਰਹਿ ਗਿਆ ਹੋਵੇ, ਤਾਂ ਮੈਂ ਮਾਫੀ ਮੰਗਦਾ ਉਸ ਚੀਜ਼ ਲਈ ਕਿ ਅਸੀਂ ਉਸ ਚੀਜ਼ ਨੂੰ ਪੂਰਾ ਨਹੀਂ ਕਰ ਪਾਏ। ਪਰ ਹਾਂ, ਇਹ ਪ੍ਰੋਮਿਸ ਵੀ ਕਰਦਾ ਕਿ ਅੱਗੇ ਜਿੱਥੇ ਤੱਕ ਲੋੜ ਹੋਏਗੀ, ਅਸੀਂ ਉਹਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰਾਂਗੇ। ਔਰ ਆਖਿਰ ਵਿੱਚ ਮੈਂ ਤੁਹਾਡਾ ਸਭ ਦਾ ਇੱਕ ਵਾਰ ਦਿਲੋਂ ਧੰਨਵਾਦ ਕਰਦਾ ਹਾਂ ਇੱਥੇ ਆਉਣ ਲਈ।
ਜਿਹਨੂੰ ਅਸੀਂ ਜਿਸਮਾਨੀ ਤੌਰ ਤੇ ਨਹੀਂ ਦੇਖ ਸਕਦੇ, ਪਰ ਉਹਦੇ ਕੀਤੇ ਹੋਏ ਮਹਾਨ ਕੰਮਾਂ ਨੂੰ, ਉਹਦੇ ਪਿਆਰ ਨੂੰ, ਉਹਦੀ ਦਿਆਨਤਦਾਰੀ ਨੂੰ, ਉਹਦੀ ਹਿੰਮਤ ਨੂੰ ਅਸੀਂ ਮਹਿਸੂਸ ਕਰ ਸਕਦੇ ਹਾਂ। ਤੇ ਇਹ ਹਿੰਮਤ, ਉਹਦੇ ਗੁਣ ਜਿਹੜੇ ਆ, ਉਹ ਖਲਾਅ ਨੂੰ ਥੋੜ੍ਹਾ ਥੋੜ੍ਹਾ ਘਟਾਉਣਗੇ, ਪਰ ਸੱਲ ਸਦਾ ਹੀ ਸਾਡੇ ਕੋਲ ਰਹੂਗਾ। ਇਹ ਤਿੰਨਾਂ ਬੱਚਿਆਂ ਦਾ ਮਾਈਕ ਤੇ ਆਉਣਾ, ਆਪਣੇ ਜਜ਼ਬਾਤ ਸਾਂਝੇ ਕਰਨੇ ਤੇ ਇਹਨਾਂ ਦਾ ਦਿੱਤਾ ਹੋਇਆ ਹੌਸਲਾ ਤੇ ਪਿਆਰ ਮਾਸਟਰ ਹੋਣਾਂ ਨੂੰ ਆਪਣੀ ਮੰਜ਼ਿਲ ਤੇ, ਆਪਣੇ ਰਾਹ ਦੇ ਉੱਤੇ ਨਿਰੰਤਰ ਅੱਗੇ ਵਧਣ ਦੇ ਵਿੱਚ ਇੱਕ ਵੱਡਾ ਹੌਸਲਾ ਦਿੰਦਾ ਰਹੂਗਾ। ਇਹ ਪਰਿਵਾਰ ਨੂੰ ਅਸੀਂ ਇਹ ਭਰੋਸਾ ਦਿੰਦੇ ਹਾਂ ਕਿ ਪਰਿਵਾਰ ਸਾਡਾ ਆ, ਮਾਸਟਰ ਜੀ ਸਾਡੇ ਆ, ਗੋਲਡੀ ਸਾਡਾ, ਪੰਕਜ ਸਾਡਾ, ਨਵਕਿਰਨ ਸਾਡੀ, ਨਗਦੀਪੁਰ ਵਾਲਾ ਪਰਿਵਾਰ ਸਾਡਾ ਆ।
ਭੈਣ ਭਾਈ, ਤੁਸੀਂ ਸਾਰੇ ਹੀ ਅੱਜ ਬੜੇ ਦੁੱਖ ਦੀ ਘੜੀ ਦੇ ਵਿੱਚ ਇਕੱਠੇ ਹੋਏ ਹੋ। ਮੈਂ ਸਮਝਦਾ ਜਿਸ ਤਰ੍ਹਾਂ ਤੁਸੀਂ ਅੱਜ ਸਾਡੀ ਭੈਣ ਹਰਬੰਸ ਕੌਰ ਜੀ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਦੇ ਲਈ ਆਏ ਹੋ, ਉੱਥੇ ਹੀ ਸਾਡੇ ਸਿਰ ਦੇ ਤਾਜ ਸਰਦਾਰ ਸੁਖਦੇਵ ਸਿੰਘ ਜੀ ਮਾਹੀ, ਉਹਨਾਂ ਨੂੰ ਤੁਸੀਂ ਇੱਕ ਹੌਸਲਾ ਵੀ ਦੇਣ ਆਏ ਹੋ। ਜਿਹੜਾ ਹੌਸਲਾ ਤੁਸੀਂ ਅੱਜ ਦੇਣ ਆਏ ਹੋ, ਮੈਂ ਸਮਝਦਾ ਕਿ ਅਸੀਂ ਇਸ ਹੌਸਲੇ ਦੇ ਨਾਲ ਅਸੀਂ ਭਾਜੀ ਉਹਨਾਂ ਨੂੰ ਕਦੇ ਟੁੱਟਣ ਨਹੀਂ ਦੇਵਾਂਗੇ।
ਸਾਡੀ ਭੈਣ ਹਰਬੰਸ ਕੌਰ ਜੀ, ਪਿਤਾ ਕਰਮ ਸਿੰਘ ਤੇ ਮਾਤਾ ਨਸੀਬ ਕੌਰ ਦੀ ਕੁੱਖੋਂ ਜਨਮ ਲੈ ਕੇ, ਪੜ੍ਹ ਲਿਖ ਕਰਕੇ ਸੁਖਦੇਵ ਸਿੰਘ ਹੋਣਾਂ ਦੇ ਜੀਵਨ ਸਾਥੀ ਬਣੇ। ਸਕੂਲ ਦੇ ਵਿੱਚ ਬੱਚਿਆਂ ਨੂੰ ਪੜ੍ਹਾ ਕੇ ਚੰਗੇ ਰਸਤੇ ਤੇ ਪਾਇਆ। ਬਹੁਤੇ ਬੱਚੇ ਉਹਨਾਂ ਦੇ ਨੌਕਰੀਆਂ ਤੇ ਲੱਗੇ ਹੋਣਗੇ, ਉੱਚੇ ਉੱਚੇ ਅਹੁਦਿਆਂ ਤੇ ਹੋਣਗੇ। ਜਦ ਉਹਨਾਂ ਨੂੰ ਪਤਾ ਲੱਗੂਗਾ, ਉਹਨਾਂ ਨੂੰ ਵੀ ਮਾਣ ਹੋਵੇਗਾ ਕਿ ਸਾਡੀ ਇੱਕ ਮਾਂ ਸਾਨੂੰ ਛੱਡ ਕੇ ਚਲੀ। ਸਾਨੂੰ ਇਸ ਗੱਲ ਦਾ ਵੀ ਮਾਣ ਹੈ ਕਿ ਸਾਡੀ ਭੈਣ ਬਹੁਤ ਵੱਡਾ ਕਾਰਜ ਕਰਕੇ ਗਏ ਆ। ਉਹਨਾਂ ਨੇ ਜੀਂਦੇ ਜੀ ਤਾਂ ਸਮਾਜ ਨੂੰ ਬਹੁਤ ਦੇਣ ਦਿੱਤੀ, ਪਰ ਉਹਨਾਂ ਨੇ ਮਰ ਕੇ ਵੀ ਸਮਾਜ ਦੇ ਲਈ ਕੰਮ ਕਰ ਦਿੱਤਾ, ਜਿਹੜਾ ਕਿ ਮੈਡੀਕਲ ਖੋਜਾਂ ਦੇ ਲਈ ਉਹਨਾਂ ਦੀ ਬਾਡੀ ਰੱਖੀ ਆ। ਉਸ ਬਾਡੀ ਤੋਂ ਕਈ ਲੋਕ ਲਾਭ ਲੈਣਗੇ, ਕਿਉਂਕਿ ਅੱਜ ਇਹ ਪਹਿਲਾ ਸਮਾਗਮ ਹੈ ਜਿਹੜਾ ਅਸੀਂ ਇਸ ਤਰ੍ਹਾਂ ਦਾ ਦੇਖ ਰਹੇ ਹਾਂ ਮੇਰੀ ਜ਼ਿੰਦਗੀ ਦੇ ਵਿੱਚ। ਸ਼ਾਇਦ ਮੇਰੇ ਤੋਂ ਪਹਿਲਾਂ ਜਿਹੜੇ ਬੁਲਾਰੇ ਬੋਲ ਕੇ ਗਏ ਆ, ਉਹਨਾਂ ਨੇ ਬਹੁਤ ਇਹੋ ਜਿਹੇ ਪ੍ਰੋਗਰਾਮ ਦੇਖੇ ਹੋਣਗੇ, ਇਹੋ ਜਿਹੇ ਸਮਾਗਮ ਦੇਖੇ ਹੋਣਗੇ, ਪਰ ਮੈਂ ਸਮਝਦਾ ਕਿ ਮੇਰੇ ਲਈ ਇਹ ਪਹਿਲਾ ਪ੍ਰੋਗਰਾਮ ਹੈ, ਪਹਿਲਾ ਸਮਾਗਮ ਹੈ ਜਿਹੜਾ ਅਸੀਂ ਇਸ ਤਰ੍ਹਾਂ ਇਸ ਸਾਦਗੀ ਦੇ ਨਾਲ ਭੈਣ ਜੀ ਹੁਣਾਂ ਨੂੰ ਸਤਿਕਾਰ ਦੇਣ ਦੇ ਲਈ ਇਕੱਠੇ ਹੋਏ ਹਾਂ। ਅਸੀਂ ਬੜੇ ਭੋਗਾਂ ਤੇ ਜਾਂਦੇ ਹਾਂ, ਬੜੇ ਵਿਆਹਾਂ ਤੇ ਜਾਂਦੇ ਹਾਂ, ਪਰ ਨਹੀਂ, ਉਹ ਬਹੁਤ ਪਿੱਛੇ ਚਲੇ ਗਏ। ਜਿਹੜਾ ਅੱਜ ਇਹ ਸਮਾਗਮ ਹੈ, ਭੈਣ ਜੀ ਹੁਣਾਂ ਨੂੰ ਸਤਿਕਾਰ, ਸ਼ਰਧਾ ਦੇ ਫੁੱਲ ਭੇਟ, ਬਹੁਤ ਵੱਡੀ ਗੱਲ।